ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਇੰਦਰਪ੍ਰੀਤ ਕੌਰ ਹੈ ਤੇ ਅੱਜ ਮੈਂ ਬਹੁਤ ਇੰਪੋਰਟੈਂਟ ਟੌਪਿਕ ਤੇ ਗੱਲ ਕਰਨ ਲੱਗੀ ਹਾਂ, ਅਕਾਲ ਅਕੈਡਮੀਜ਼ ਦੇ ਬਾਰੇ। akal acedemy ਦੀ ਮਹੱਤਵਪੂਰਨ ਜਾਣਕਾਰੀ ਤੋਂ ਤੁਹਾਨੂੰ ਜਾਣੂ ਕਰਵਾਉਣ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਇਸ ਦੇ ਇਤਿਹਾਸ ਬਾਰੇ ਵੀ ਪਤਾ ਹੋਣਾ ਚਾਹੀਦਾ। ਸੋ ਤੁਸੀਂ ਬਹੁਤ ਭਾਗਾਂ ਵਾਲੇ, ਤੁਹਾਡੇ ਕੋਲ ਅਗਰ ਇਹ ਵੀਡੀਓ ਪਹੁੰਚੀ ਆ। ਸੋ ਬਿਨਾਂ ਸਕਿਪ ਕਰੇ ਵੀਡੀਓ ਦੇ ਨਾਲ ਜੁੜੇ ਰਹਿਣਾ, ਕਿਉਂਕਿ ਇਤਿਹਾਸ ਦੀ ਜਾਣਕਾਰੀ ਦਿੰਦੇ ਦਿੰਦੇ ਆਪਾਂ ਹੋਰ ਇਸ ਦੇ ਇੰਪੋਰਟੈਂਟ ਟੌਪਿਕਸ ਦੇ ਉੱਤੇ ਗੱਲ ਕਰਨੀ ਆ। ਸੋ ਇਸ ਦੀ ਸ਼ੁਰੂਆਤ ਛਿਆਸੀ ਦੇ ਵਿੱਚ ਕੀਤੀ ਗਈ ਸੀ ਤੇ ਇਹ ਕੋਈ ਆਮ ਸਕੂਲ ਨਹੀਂ ਸੀ। ਸਾਡੇ ਅਕਾਲ ਪੁਰਖਾਂ ਵੱਲੋਂ ਦੇਖਿਆ ਗਿਆ ਉਹ ਵੱਡਾ ਮਿਸ਼ਨ, ਸੁਪਨਾ ਸੀ, ਜਿਸ ਨੂੰ ਉਹਨਾਂ ਨੇ ਦੇਖਿਆ ਤੇ ਪੂਰਾ ਵੀ ਕੀਤਾ। ਸੋ ਜੋ ਕਿ ਸੰਤ ਬਾਬਾ ਇਕਬਾਲ ਸਿੰਘ ਜੀ ਨੇ ਸੰਤ ਬਾਬਾ ਅਤਰ ਸਿੰਘ ਜੀ ਤੇ ਸੰਤ ਬਾਬਾ ਤੇਜਾ ਸਿੰਘ ਜੀ ਤੋਂ ਪ੍ਰੇਰਨਾ ਲੈ ਕੇ ਇੱਥੇ ਸਿਰਫ ਪੰਜ ਬੱਚਿਆਂ ਦੇ ਨਾਲ ਸਕੂਲ ਦੀ ਸ਼ੁਰੂਆਤ ਕੀਤੀ ਸੀ। ਉਹਨਾਂ ਦੀ ਮਿਹਨਤ ਸਦਕਾ ਤੇ ਪਰਮਾਤਮਾ ਦੀ ਮਿਹਰ ਸਦਕਾ ਅੱਜ ਇੰਡੀਆ ਵਿੱਚ ਇੱਕ ਸੌ ਤੀਹ ਅਕੈਡਮੀਆਂ ਨੇ, ਜਿਨ੍ਹਾਂ ਵਿੱਚ ਅੱਸੀ ਹਜ਼ਾਰ ਤੋਂ ਵੱਧ ਸਟੂਡੈਂਟਸ ਪੜ੍ਹ ਰਹੇ ਨੇ ਤੇ ਇਹਨਾਂ ਅਕੈਡਮੀਆਂ ਵਿੱਚ ਆਰਥਿਕ ਤੌਰ ਤੇ ਕਮਜ਼ੋਰ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਹੈ। ਅਠੱਤੀ ਹਜ਼ਾਰ ਸਟੂਡੈਂਟਸ ਨੇ ਜਿਹੜੇ ਡੋ ਡੋਨੇਸ਼ਨਾਂ ਤੋਂ ਪੜ੍ਹ ਰਹੇ ਨੇ। ਹੁਣ ਤੁਹਾਡਾ ਸਵਾਲ ਇਹ ਵੀ ਹੋ ਸਕਦਾ ਕਿ ਡੋਨੇਸ਼ਨਾਂ ਆਉਂਦੀਆਂ ਕਿੱਥੋਂ ਨੇ? ਨਾਰਥ ਇੰਡੀਆ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਸੌ ਤੀਹ ਅਕੈਡਮੀਆਂ ਨੇ, ਜਿਨ੍ਹਾਂ ਦੇ ਵਿੱਚ ਕਲਗੀਧਰ ਟਰਸਟ ਦੇ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਕਿ ਗਰੀਬ ਪਰਿਵਾਰ ਦਾ ਕੋਈ ਵੀ ਬੱਚਾ ਜੋ ਆਰਥਿਕ ਤੌਰ ਤੇ ਕਮਜ਼ੋਰ ਹੋਵੇ ਜਾਂ ਫਿਰ ਪੜ੍ਹਾਈ ਅਫੋਰਡ ਨਾ ਕਰਦੇ ਹੋਣ ਪੇਰੈਂਟਸ, ਪਰ ਬੱਚਾ ਸਿੱਖਿਆ ਲੈਣ ਦੇ ਵਿੱਚ ਚੰਗਾ ਹੋਵੇ, ਤਾਂ ਉਸ ਨੂੰ ਮੁਫਤ ਪੜ੍ਹਾਇਆ ਜਾਂਦਾ ਹੈ। ਇਸ ਦੇ ਵਿੱਚ ਕੁਝ ਦਾਨੀ ਸੱਜਣ ਵੀ ਆਪਣਾ ਉਪਰਾਲਾ ਕਰਦੇ ਨੇ ਅਤੇ ਟਰਸਟ ਵੱਲੋਂ ਵੀ ਪੈਸੇ ਪਾ ਕੇ ਉਹਨਾਂ ਦੀ ਪੜ੍ਹਾਈ ਹੈ ਜਿਹੜੀ ਉਹ ਜਾਰੀ ਰੱਖੀ ਜਾਂਦੀ ਹੈ। ਇੱਥੋਂ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਥੇ ਸਿਰਫ ਸਿੱਖ ਪਰਿਵਾਰਾਂ ਦੇ ਬੱਚਿਆਂ ਨੂੰ ਨਹੀਂ, ਬਲਕਿ ਹਰ ਇੱਕ ਧਰਮ ਦੇ ਪਰਿਵਾਰ ਦੇ ਬੱਚਿਆਂ ਨੂੰ ਬੜੇ ਪਿਆਰ ਅਤੇ ਸਤਿਕਾਰ ਨਾਲ ਬਰਾਬਰ ਸਮਝਿਆ ਜਾਂਦਾ, ਭਾਵੇਂ ਸਿੱਖ, ਈਸਾਈ, ਮੁਸਲਮਾਨ ਕਿਸੇ ਵੀ ਧਰਮ ਤੋਂ ਬਿਲੋਂਗ ਕਿਉਂ ਨਾ ਕਰਦਾ ਹੋਵੇ, ਅਤੇ ਹਰ ਇੱਕ ਧਰਮ ਦੇ ਬੱਚੇ ਨੂੰ ਬਰਾਬਰ ਅਤੇ ਵਧੀਆ ਸਿੱਖਿਆ ਮਿਲਦੀ ਹੈ। ਇੱਥੇ ਲੋਕ ਭਲਾਈ ਦੇ ਕਾਰਜ ਵੀ ਬਹੁਤ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਨੇ। ਬੇਟੀਆਂ ਨੂੰ ਪੀ ਐਚ ਡੀ ਅਤੇ ਨਰਸਿੰਗ ਦੀ ਪੜ੍ਹਾਈ ਬਹੁਤ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਹੈ। ਇੱਥੇ ਦਾ ਮਾਹੌਲ ਜਿਹੜਾ ਉਹ ਬਹੁਤ ਪੋਜ਼ੀਟਿਵ ਹੁੰਦਾ ਹੈ। akal acedemy ਕਲਗੀਧਰ ਟਰਸਟ ਦੇ ਅੰਡਰ ਆਉਂਦਾ ਹੈ। ਇਸ ਦੇ ਅੰਡਰ ਇੱਕ ਸੌ ਉਨੱਤੀ ਸਕੂਲ, ਦੋ ਯੂਨੀਵਰਸਿਟੀਜ਼, ਇੱਕ ਚੈਰੀਟੇਬਲ ਹੋਸਪਿਟਲ, ਦੋ ਡਿਟੈਕਸ਼ਨ ਸੈਂਟਰ ਆਉਂਦੇ ਨੇ। ਇਸ ਦੀ ਸ਼ੁਰੂਆਤ ਉਣਾਸੀ ਵਿੱਚ ਗੁਰਦੁਆਰਾ ਬਣਿਆ ਸੀ baru sahib ਅਤੇ ਉੱਨੀਵੀਂ ਸਦੀ ਦੇ ਵਿੱਚ ਸੋਚਿਆ ਇਹ ਕਾਰਜ, ਇਹ ਵਿਜ਼ਨ ਸੀ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦਾ। ਉਹਨਾਂ ਦਾ ਆਸਾ ਸੀ ਜੋ ਉਹਨਾਂ ਨੇ ਸੰਤ ਤੇਜਾ ਸਿੰਘ ਜੀ ਨੂੰ, ਜੋ ਕਿ ਉਹਨਾਂ ਦੇ ਸੇਵਕ ਸੀ, ਜਦੋਂ ਅਤਰ ਸਿੰਘ ਬਾਬਾ ਜੀ ਨੇ ਚੋਲਾ ਛੱਡਿਆ ਸੀ, ਫਿਰ ਆਹ ਸੇਵਾ ਲਗਾਈ ਸੀ ਸੰਤ ਬਾਬਾ ਤੇਜਾ ਸਿੰਘ ਜੀ। ਸੰਤ ਬਾਬਾ ਤੇਜਾ ਸਿੰਘ ਜੀ ਨੇ ਅੱਗੇ ਇਹ ਸੇਵਾ ਲਾਈ ਸੀ ਸੰਤ ਬਾਬਾ ਇਕਬਾਲ ਸਿੰਘ ਜੀ ਨੂੰ। ਸੋ ਬਹੁਤ ਮਿਹਨਤ ਕਰਨ ਤੋਂ ਬਾਅਦ ਉਹਨਾਂ ਨੇ ਇਸ ਭੂਮੀ ਨੂੰ ਖੋਜ ਕੱਢਿਆ ਸੀ, ਕਿਉਂਕਿ ਦਾਤਾ ਜੀ ਦੇ ਵਚਨ ਸੀ ਕਿ ਇਸ ਭੂਮੀ ਦੀ ਧਾਰਨਾ ਸਭ ਤੋਂ ਵੱਡੀ ਇਹ ਸੀ, ਇੱਥੇ ਰਿਸ਼ੀ ਮੁਨੀਆਂ ਦੀ ਤਪੋ ਭੂਮੀ ਸੀ। ਸੋ ਇਸ ਕਰਕੇ ਉਹਨਾਂ ਨੇ ਜਦੋਂ ਇਸ ਭੂਮੀ ਦੀ ਸ਼ੁਰੂਆਤ ਕੀਤੀ ਸੀ, ਉਸ ਟਾਈਮ ਇੱਥੇ ਬਹੁਤ ਜੰਗਲ ਸੀ। ਸੋ ਉਹਨਾਂ ਨੇ ਇਸ ਜੰਗਲ ਦੇ ਵਿੱਚ ਪੂਰੇ ਵਿਸ਼ਵਾਸ ਦੇ ਨਾਲ ਇੱਕ ਟੈਂਟ ਲਗਾ ਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਉਹ ਸ਼ੁਰੂਆਤ ਕੀਤੀ ਸੀ। ਉੱਨੀ ਸੌ ਚਾਰ ਦੇ ਵਿੱਚ ਸਕੂਲ ਬਣਿਆ ਸੀ ਇਹ, ਜਦੋਂ ਕੁੜੀਆਂ ਨੂੰ ਪੁੱਛਿਆ ਤੱਕ ਨਹੀਂ ਸੀ ਜਾਂਦਾ ਅਤੇ ਕੁੜੀਆਂ ਦੀ ਪੜ੍ਹਾਈ ਦੀ ਵੈਲਿਊ ਸੋਚਣਾ ਤਾਂ ਬਹੁਤ ਦੂਰ ਦੀ ਗੱਲ ਸੀ। ਉਸ ਟਾਈਮ ਉੱਨੀ ਸੌ ਚਾਰ ਦੇ ਵਿੱਚ ਸਕੂਲ ਦੇ ਵਿੱਚ ਪੰਜ ਬੱਚਿਆਂ ਨੂੰ ਸਭ ਤੋਂ ਪਹਿਲਾਂ ਸਿੱਖਿਆ ਦੇਣ ਲਈ ਅਰਦਾਸ ਦੀ ਸ਼ੁਰੂਆਤ ਤੋਂ ਕੀਤਾ ਗਿਆ ਸੀ। ਜਦੋਂ ਅਰਦਾਸ ਕੀਤੀ ਗਈ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੰਤ ਬਾਬਾ ਤੇਜਾ ਸਿੰਘ ਜੀ ਨੇ ਇਹ ਵਚਨ ਕੀਤੇ ਸੀ ਕਿ ਦਾਤਾ, ਕਦੇ ਸਮਾਂ ਆਊਗਾ ਜਦੋਂ ਇਹ ਮਿਸ਼ਨ ਸਾਡਾ ਕੰਪਲੀਟ ਹੋਊਗਾ ਜਾਂ ਜਦੋਂ ਇੱਥੇ ਦੂਰੋਂ ਦੂਰੋਂ ਦੇਸ਼ਾਂ ਵਿਸ਼ੇ ਵਿਦੇਸ਼ਾਂ ਦੇ ਵਿੱਚੋਂ ਬੱਚੇ ਪੜ੍ਹਨ ਆਉਣਗੇ, ਕੀ ਇਹ ਸਿੱਖਿਆ ਦਾ ਬਹੁਤ ਵੱਡਾ ਕੇਂਦਰ ਬਣੂਗਾ, ਇੱਥੇ ਬਹੁਤ ਵੱਡਾ ਲੈਵਲ ਅਸੀਂ ਲੈ ਕੇ ਜਾਣਾ ਹੈ। ਉਹ ਸਮਾਂ ਕਦੋਂ ਆਏਗਾ? ਜਿਹੜੀ ਉਸ ਸਮੇਂ ਉੱਥੇ ਸੰਗਤ ਸੀ, ਉਹ ਵੀ ਯਕੀਨ ਨਹੀਂ ਸੀ ਕਰਦੀ, ਕਿਉਂਕਿ ਬਹੁਤ ਆਲੇ ਦੁਆਲੇ ਜੰਗਲ ਸੀ, ਕੋਸੋਂ ਦੂਰ ਤਰ ਤੁਰ ਕੇ ਉੱਥੇ ਪਹੁੰਚਣਾ ਪੈਂਦਾ ਸੀ ਅਤੇ ਬੱਸ ਦਾ ਕੋਈ ਵੀ ਇੰਤਜ਼ਾਮ ਨਹੀਂ ਸੀ। ਸੋ ਇਸ ਕਰਕੇ ਉਹ ਅਕਾਲ ਪੁਰਖ ਸੀ, ਸੰਤਾਂ ਦੇ ਬਚਨ ਸੀ। ਕਹਿੰਦੇ ਨੇ ਸੰਤਾਂ ਦੇ ਬਚਨ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਅਤੇ ਜ਼ਰੂਰੀ ਨਹੀਂ ਕਿ ਤੁਸੀਂ ਨਰਸਿੰਗ ਨਰਸਰੀ ਤੋਂ ਹੀ ਆਪਣੇ ਬੱਚਿਆਂ ਨੂੰ ਇੱਥੇ ਐਡਮਿਸ਼ਨ ਕਰਵਾਉਣੀ ਹੈ। ਸੋ ਤੁਸੀਂ ਜਦੋਂ ਵੀ ਸਟਾਰਟਿੰਗ ਕਰਵਾਉਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਇੱਥੇ ਐਡਮਿਟ ਕਰਵਾ ਸਕਦੇ ਹੋ। ਸੋ ਵੈਲਿਊ ਤਾਂ ਆਵੇਗੀ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਕਲਚਰ ਅਤੇ ਅਧਿਆਤਮਿਕਤਾ ਦੇ ਨਾਲ ਜੋੜਾਂਗੇ। ਸਾਡੇ ਅਕੈਡਮੀ ਵਿੱਚ ਸਿਰਫ ਐਜੂਕੇਸ਼ਨ 'ਤੇ ਹੀ ਜ਼ੋਰ ਨਹੀਂ ਦਿੱਤਾ ਜਾਂਦਾ, ਬਲਕਿ ਨਾਲ ਨਾਲ ਅਧਿਆਤਮਿਕ ਸਿੱਖਿਆ ਦੇ ਕੇ ਅਧਿਆਤਮਿਕਤਾ ਦੇ ਨਾਲ ਵੀ ਜੋੜਿਆ ਜਾਂਦਾ ਅਤੇ ਬੱਚਿਆਂ ਨੂੰ ਚੰਗਾ ਇਨਸਾਨ ਬਣਾਇਆ ਜਾਂਦਾ। ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੇ ਅਕੈਡਮੀ ਵਿੱਚ ਪੜ੍ਹੇ ਬੱਚੇ ਸਿਰਫ ਚੰਗੀਆਂ ਪਦਵੀਆਂ ਤੱਕ ਹੀ ਨਹੀਂ ਪਹੁੰਚਦੇ, ਬਲਕਿ ਜਿੱਥੇ ਵੀ ਕੰਮ ਕਰਦੇ ਨੇ ਇਮਾਨਦਾਰ ਅਤੇ ਹੱਕ ਹਲਾਲ ਦੀ ਕਮਾਈ ਕਰਕੇ ਨਿਕਲਦੇ ਨੇ। ਉਹਦੇ ਵਿੱਚੋਂ ਲੋਕ ਭਲਾਈ ਦੇ ਕੰਮਾਂ ਲਈ ਦਸਵੰਧ ਜ਼ਰੂਰ ਕੱਢਦੇ ਨੇ। ਹੋਰ ਸਕੂਲਾਂ ਦੇ ਵਿੱਚ ਸਿਰਫ ਅਕੈਡਮਿਕ ਸਿੱਖਿਆ ਦਿੱਤੀ ਜਾਂਦੀ ਹੈ, ਜੋ ਕਿ akal acedemy ਵਿੱਚ ਇੱਕ ਘੰਟਾ ਸਵੇਰੇ ਪੰਜ ਬਾਣੀਆਂ ਦਾ ਨਿਤਨੇਮ ਕਰਾਉਣ ਤੋਂ ਬਾਅਦ ਫਿਰ ਪੜ੍ਹਾਈ ਸ਼ੁਰੂ ਕੀਤੀ ਜਾਂਦੀ ਹੈ। ਅਤੇ ਤੁਹਾਨੂੰ ਇੱਕ ਬਹੁਤ ਸੋਹਣੀ ਕਵਿਤਾ ਰਾਹੀਂ ਮੈਂ ਹੋਰ ਵਧੀਆ ਤਰੀਕੇ ਨਾਲ ਨਿਖਾਰ ਕੇ ਦੱਸਣਾ ਚਾਹੁੰਦੀ ਹਾਂ। ਕਵਿਤਾ ਦਾ ਨਾਮ ਹੈ ਸਕੂਲ ਦਾ ਵਿਹੜਾ। ਜੋ ਵੀ ਅਕੈਡਮੀ ਵਿਹੜੇ ਆਇਆ, ਬਦਲ ਗਈਆਂ ਤਕਦੀਰਾਂ। ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਰੰਗਾਂ ਤੋਂ ਤਸਵੀਰਾਂ। ਭਾਂਡਾ ਸਭ ਦਾ ਉਨਾ ਭਰਿਆ ਜਿੰਨਾ ਸੀ ਕੋਈ ਖਾਲੀ। ਮਿਹਨਤ ਤੁਹਾਡੀ, ਰਹਿਮਤ ਮੇਰੀ, ਵਧੀਆਂ ਇੰਜ ਲਕੀਰਾਂ। ਜੋ ਵੀ ਅਕੈਡਮੀ ਵਿਹੜੇ ਆਏ, ਲੈ ਗਏ ਗਿਆਨ ਖਜ਼ਾਨਾ। ਆਲਸ ਵਾਲੇ ਖਾਲੀ ਰਹਿ ਗਏ, ਲੱਭ ਕੇ ਨਵਾਂ ਬਹਾਨਾ। ਗੁਰੂ ਜਨਾਂ ਦੀ ਉਂਗਲ ਫੜ ਕੇ ਚਾਨਣ ਜਿਨ੍ਹਾਂ ਫੜਿਆ, ਉੱਚਾ ਰੁਤਬਾ ਸੁੱਚੀ ਮਿਹਨਤ ਸੀ ਜਿਹਦਾ ਹੋਇਆ ਜ਼ਮਾਨਾ। ਜਿੱਥੇ ਨਿਕਲੇ ਬੱਚੇ ਬਣੇ ਰੋਸ਼ਨ ਸਿਤਾਰੇ, ਕੋਈ ਅਫਸਰ ਕੋਈ ਮੰਤਰੀ ਕੋਈ ਬਣਿਆ ਵਿਦਵਾਨ। ਨੰਨ੍ਹੀ ਉਮਰਾਂ ਵਿੱਚ ਲਿਖ ਗਏ ਸੁਪਨੇ ਕਈ ਮਹਾਨ। ਇਹ ਵਿਹੜਾ ਸਿਰਫ ਸਕੂਲ ਨਹੀਂ, ਰੱਬ ਦੀ ਬਖਸ਼ੀ ਸ਼ਾਨ। ਇਹ ਵਿਹੜਾ ਕੋਈ ਸਕੂਲ ਨਹੀਂ, ਰੱਬ ਦੀ ਬਖਸ਼ੀ ਸ਼ਾਨ। ਭਵਿੱਖ ਵਿੱਚ ਅਸੀਂ ਹੋਰ ਸੰਸਥਾ ਨੂੰ ਜਾਂ ਉਸਦੀ ਵੈਲਿਊ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣਾ ਹੈ। ਚੰਗੀ ਸਿੱਖਿਆ ਤਾਂ ਹਰ ਸਕੂਲ ਦੇ ਸਕਦਾ ਹੈ, ਗੱਲ ਇੱਥੇ ਵੈਲਿਊ ਦੀ ਹੈ। ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਇਮਾਨਦਾਰੀ, ਚੰਗੀ ਸੋਚ ਨਾਲ ਜੋੜਿਆ ਜਾਂਦਾ ਹੈ, ਜੋ ਕਿ ਉਹ ਸਾਰੀ ਉਮਰ ਨਹੀਂ ਭੁੱਲਦਾ।
ਅੱਜ ਦੇ ਹਿਸਾਬ ਦੇ ਜ਼ਮਾਨੇ ਦੇ ਨਾਲ ਮੈਂ ਕਹਿਣਾ ਚਾਹੂੰਗੀ ਕਿ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਮਿਲਣੀ ਬਹੁਤ ਜ਼ਰੂਰੀ ਹੈ। ਤੁਸੀਂ ਜਾਣਦੇ ਹੋ ਕਿ ਸਾਡੇ ਬੱਚੇ ਬਹੁਤ ਇੱਕ ਦੂਜੇ ਦੇ ਦੇਖੀ ਦੇਖ ਰੁਝਾਨ ਦੇ ਵਿੱਚ ਫੋਰਨ ਕੰਟਰੀਆਂ ਦੇ ਵਿੱਚ ਭੱਜ ਰਹੇ ਨੇ ਜਾਂ ਫਿਰ ਨਸ਼ਿਆਂ ਦੇ ਵਿੱਚ ਪੈ ਰਹੇ ਨੇ। ਜੇਕਰ ਤੁਹਾਨੂੰ ਸਕੂਲ ਦੇ ਵਿੱਚ ਬਹੁਤ ਵਧੀਆ ਜਾਣਕਾਰੀ ਮਿਲਦੀ ਹੈ, ਗੁਰੂ ਦੇ ਨਾਮ ਨਾਲ ਜੋੜਿਆ ਜਾਂਦਾ ਹੈ, ਤਾਂ ਇਹ ਸਾਡੇ ਲਈ ਇੱਕ ਚੰਗੀ ਸਿੱਖਿਆ ਹੋ ਸਕਦੀ ਹੈ। ਘਰ ਦੇ ਵਿੱਚ ਕਈ ਵਾਰ ਬੱਚਿਆਂ ਨੂੰ ਉਹ ਮਾਹੌਲ ਨਹੀਂ ਮਿਲ ਪਾਉਂਦਾ, ਨਾ ਹੀ ਬੱਚੇ ਕਈ ਵਾਰ ਆਪਣੇ ਪੇਰੈਂਟਸ ਦੇ ਕਹਿਣ ਦੇ ਵਿੱਚ ਹੁੰਦੇ ਨੇ, ਕਿਉਂਕਿ ਬੱਚੇ ਜਦੋਂ ਵੀ ਬਾਹਰ ਜਾਂਦੇ ਨੇ, ਉਹਨਾਂ 'ਤੇ ਘਰ ਨਾਲੋਂ ਬਾਹਰ ਦਾ ਮਾਹੌਲ ਜਿਹੜਾ ਉਹ ਜ਼ਿਆਦਾ ਇਫੈਕਟ ਕਰਦਾ ਆ। ਸੋ ਕਿਉਂ ਨਾ ਫੀਸਾਂ ਭਰਨੀਆਂ ਹੀ ਨੇ, ਵਧੀਆ ਸਿੱਖਿਆ ਦੇਣੀ ਹੀ ਹੈ, ਤਾਂ ਫਿਰ ਅਸੀਂ ਅਕਾਲ ਅਕੈਡਮੀਜ਼ ਦੇ ਨਾਲ ਕਿਉਂ ਨਾ ਜੁੜੀਏ, ਜੋ ਸਾਡੇ ਗੁਰੂ ਨਾਲ ਸਾਨੂੰ ਜੋੜਦੀ ਹੈ, ਨਿਮਾਣਾਪਣ ਸਿਖਾਉਂਦੀ ਆ, ਸਾਨੂੰ ਰਹਿਣ ਸਹਿਣ ਦਾ ਤਰੀਕਾ ਦੱਸਦੀ ਆ, ਸਾਨੂੰ ਧਿਆਨ ਲਾਉਣ ਦਾ ਤਰੀਕਾ ਦੱਸਦੀ ਆ। ਜਦੋਂ ਸਾਨੂੰ ਇੰਨੀ ਵੈਲਿਊਜ਼ ਇੱਕੋ ਅਕੈਡਮੀ ਦੇ ਵਿੱਚ ਮਿਲ ਰਹੀਆਂ ਨੇ, ਫਿਰ ਅਸੀਂ ਕਿਉਂ ਨਾ ਹਿੰਮਤ ਕਰੀਏ ਆਪਣੇ ਬੱਚਿਆਂ ਨੂੰ ਇੱਕ ਚੰਗੀ ਲਾਈਨ ਤੱਕ ਲੈ ਕੇ ਜਾਣ ਦੀ। ਸੋ ਬੱਚਿਆਂ ਦੇ ਦਿਲ ਬਹੁਤ ਕੋਮਲ ਹੁੰਦੇ ਨੇ, ਡਿਸੀਜ਼ਨ ਅਸੀਂ ਲੈਣਾ ਪੇਰੈਂਟਸ ਨੇ। ਜਦੋਂ ਅਸੀਂ ਪੇਰੈਂਟਸ ਚਾਹੁੰਦੇ ਹਾਂ ਕਿ ਸਾਡੇ ਬੱਚੇ ਗਲਤ ਸੰਗਤ ਦੇ ਵਿੱਚ ਨਾ ਫਸਣ, ਚੰਗੀ ਅਧਿਆਤਮਿਕ ਸਿੱਖਿਆ ਦੇ ਨਾਲ ਜੁੜਨ, ਉਹਨਾਂ ਨੂੰ ਇੱਕ ਚੰਗੇ ਸੰਸਕਾਰਾਂ ਨਾਲ ਵਧੀਆ ਜ਼ਿੰਦਗੀ ਦਾ ਗੁਜ਼ਾਰਾ ਕਰਨਾ ਸਿਖਾਇਆ ਜਾਵੇ, ਤਾਂ ਫਿਰ ਹਿੰਮਤ ਸਾਨੂੰ ਪੇਰੈਂਟਸ ਨੂੰ ਕਰਨੀ ਚਾਹੀਦੀ ਆ। ਅਤੇ ਇਸ ਦੇ ਨਿਖਰੇ ਹੋਏ ਬੱਚੇ ਸਾਰੀ ਉਮਰ ਮਾਰ ਨਹੀਂ ਖਾਂਦੇ। ਅਤੇ ਮੈਂ ਤੁਹਾਨੂੰ ਹੱਕ ਅਤੇ ਪੂਰੇ ਵਿਸ਼ਵਾਸ ਨਾਲ ਇਹ ਯਕੀਨ ਦਵਾ ਦਿਲਾ ਸਕਦੀ ਹਾਂ ਕਿ ਇੱਥੋਂ ਦੇ ਪੜ੍ਹੇ ਬੱਚੇ ਇੱਕ ਵਾਰ ਜੇਕਰ ਤੁਸੀਂ ਡਿਸੀਜ਼ਨ ਲੈ ਲੈਂਦੇ ਹੋ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਆਪ 'ਤੇ ਬਹੁਤ ਮਾਣ ਮਹਿਸੂਸ ਕਰੋਗੇ, ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋਗੇ ਕਿ ਤੁਸੀਂ ਸ਼ੁਰੂਆਤ ਕੀਤੀ ਸੀ। ਸੋ ਮੈਨੂੰ ਲੱਗਦਾ ਹੈ ਕਿ ਕੋਈ ਵੀ ਪੇਰੈਂਟਸ ਇਹ ਨਹੀਂ ਚਾਹੂਗਾ ਕਿ ਉਸਦਾ ਬੱਚਾ ਜਿਹੜਾ ਗਲਤ ਰਾਹ ਪਾ ਪੈ ਕੇ ਸਾਡੇ ਵੀ ਭਵਿੱਖ ਨੂੰ ਖਰਾਬ ਕਰੇ। ਜੇਕਰ ਤੁਸੀਂ ਆਪਣਾ ਭਵਿੱਖ ਵੀ ਬਣਾਉਣਾ ਚਾਹੁੰਦੇ ਹੋ, ਕਿਉਂਕਿ ਹਰ ਇੱਕ ਪੇਰੈਂਟਸ ਆਪਣਾ ਚੰਗਾ ਭਵਿੱਖ ਜਿਹੜਾ ਉਹ ਆਪਣੇ ਬੱਚਿਆਂ ਦੇ ਰਾਹ ਤੋਂ ਦੇਖਦਾ, ਅਤੇ ਜੇਕਰ ਬੱਚੇ ਹੀ ਸਾਡੇ ਸਾਡੀ ਨਾ ਸੁਣਨ, ਗਲਤ ਰਾਹ ਪੈ ਜਾਣ ਅਤੇ ਲੋਕਚਾਰੀ ਦੇ ਵਿੱਚ ਫਸ ਜਾਣ, ਤਾਂ ਮੈਨੂੰ ਲੱਗਦਾ ਕਿ ਬੱਚਿਆਂ ਦੇ ਨਾਲ ਨਾਲ ਪੇਰੈਂਟਸ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਸੋ ਸਾਡੀ ਲਾਈਫ ਡਿਸਟਰੋਇਡ ਨਾ ਹੋਵੇ, ਇਸ ਕਰਕੇ ਜ਼ਰੂਰੀ ਹੈ ਅੱਜ ਤੋਂ ਡਿਸੀਜ਼ਨ ਲੈਣਾ। ਹਰ ਇੱਕ ਸਕੂਲ ਦੇ ਵਿੱਚ ਪੜ੍ਹਾਈ ਦਿੱਤੀ ਜਾਂਦੀ ਆ, ਪਰ ਕਿੱਥੇ ਗੁਰਮੁਖ ਨਾਲ ਜੋੜਿਆ ਜਾਂਦਾ, ਕਿੱਥੇ ਅਧਿ ਅਧਿਆਤਮਿਕਤਾ ਦੇ ਨਾਲ ਜੋੜਿਆ ਜਾਂਦਾ, ਕਿੱਥੇ ਪੰਜ ਬਾਣੀਆਂ ਦੇ ਨਾਲ ਜੋੜਿਆ ਜਾਂਦਾ, ਕਿੱਥੇ ਨਿਮਾਣੇਪਣ ਦੇ ਨਾਲ ਜੋੜਿਆ ਜਾਂਦਾ। ਸਾਨੂੰ ਸਿਰਫ ਐਜੂਕੇਸ਼ਨ ਹੀ ਜ਼ਰੂਰੀ ਨਹੀਂ ਹੈ, ਬਹੁਤ ਸਾਰੀ ਜਾਣਕਾਰੀ ਸਾਡੇ ਲਈ ਮਾਇਨੇ ਰੱਖਦੀ ਹੈ, ਜੋ ਕਿ ਅਕਾਲ ਅਕੈਡਮੀਜ਼ ਦੇ ਵਿੱਚ ਸਿਖਾਇਆ ਜਾਂਦਾ। ਜਦੋਂ ਬੱਚੇ ਨੂੰ ਰਹਿਣ ਸਹਿਣ ਦਾ ਤਰੀਕਾ ਆ ਗਿਆ, ਚੰਗੀ ਪਦਵੀਆਂ ਲੈਣ ਦਾ ਤਰੀਕਾ ਆ ਗਿਆ, ਸ਼ਾਰਪ ਮਾਈਂਡਡ ਬੱਚੇ ਨੇ, ਨੈਸ਼ਨਲ ਤੱਕ ਖੇਡ ਕੇ ਆਉਂਦੇ ਨੇ, ਐਕਟੀਵਿਟੀਜ਼ ਸਿਖਾਈ ਜਾਂਦੀ ਹੈ, ਹਰ ਇੱਕ ਢੰਗ ਨਾਲ ਉਹਨਾਂ ਦੇ ਦਿਮਾਗ ਨੂੰ ਚਲਾਇਆ ਜਾਂਦਾ, ਫਿਰ ਕਿਉਂ ਨਾ ਅਸੀਂ ਆਪਣਾ ਡਿਸੀਜ਼ਨ ਅੱਜ ਤੋਂ ਲਿਆ ਜਾਵੇ। ਸੋ ਇਸ ਕਰਕੇ ਇਹ ਡਿਸੀਜ਼ਨ ਬੱਚਿਆਂ ਦਾ ਨਹੀਂ, ਸਾਡੇ ਪੇਰੈਂਟਸ ਦਾ ਆ। ਰਿਕੁਐਸਟ ਕਰਨੀ ਚਾਹੂੰਗੀ ਕਿ ਅੱਜ ਸੋਚ ਕੇ ਕੱਲ੍ਹ ਨੂੰ ਸ਼ੁਕਰਾਨਾ ਜ਼ਰੂਰ ਕਰੋਗੇ, ਇਹੋ ਜਿਹਾ ਸਮਾਂ ਆਏਗਾ। ਸੋ ਹਰ ਇੱਕ ਪੇਰੈਂਟਸ ਜ਼ਰੂਰ ਇਸ ਵੱਲ ਧਿਆਨ ਦੇਵੇ, ਜਾਣਕਾਰੀ ਪੂਰੀ ਲਵੇ। ਕੋਈ ਵੀ ਤੁਹਾਡਾ ਸਵਾਲ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਪੁੱਛ ਸਕਦੇ ਹੋ।
ਤੇ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਤੁਹਾਨੂੰ ਇਹ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ ਕਿ ਅੱਜ ਦਾ ਡਿਸੀਜ਼ਨ ਕੱਲ੍ਹ ਦਾ ਚੰਗਾ ਭਵਿੱਖ ਹੋ ਸਕਦਾ ਤੁਹਾਡੇ ਬੱਚਿਆਂ ਦਾ ਵੀ ਅਤੇ ਤੁਹਾਡਾ ਵੀ। ਸੋ ਸਿੱਖਿਆ ਹੀ ਲੈਣੀ ਜ਼ਰੂਰੀ ਨਹੀਂ ਹੈ, ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਬੱਚੇ ਦੇ ਨਾਲ ਜੁੜਨੀਆਂ ਜ਼ਰੂਰੀ ਨੇ। ਸੋ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਤੁਹਾਡੀ ਸੋਚ ਵਿਚਾਰ ਹੋਣੀ ਮਜ਼ਬੂਤ ਬਹੁਤ ਜ਼ਰੂਰੀ ਹੈ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ ਤਾਂ ਤੁਸੀਂ ਆਪਣੇ ਨਾਲ ਦੇ ਕਿਸੇ ਵੀ akal acedemy ਦੇ ਵਿੱਚ ਜਾ ਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਬੱਚਿਆਂ ਦੇ ਦਿਲ ਕੋਮਲ ਹੁੰਦੇ ਨੇ, ਜ਼ਰੂਰੀ ਹੈ ਅਸੀਂ ਮਜ਼ਬੂਤੀ ਨਾਲ ਫੈਸਲਾ। ਯਾਦ ਰੱਖਣਾ, ਦੀਵੇ ਨੂੰ ਘਿਓ ਉਦੋਂ ਚਾਹੀਦਾ ਜਦੋਂ ਜਗ ਰਿਹਾ ਹੋਵੇ, ਬੁਝਣ ਤੋਂ ਬਾਅਦ ਪਾਇਆ ਹੋਇਆ ਘਿਓ ਵਿਅਰਥ ਹੈ। ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਭਵਿੱਖ ਦੀ ਕਦਰ ਸਮਾਂ ਰਹਿੰਦੇ ਕਰ ਲਵੋ, ਵਕਤ ਬੀਤ ਜਾਣ ਤੋਂ ਬਾਅਦ ਅਫਸੋਸ ਕਰਨਾ ਵਿਅਰਥ ਹੈ। ਕਈ ਵਾਰ ਸਾਡਾ ਲਿੱਤਾ ਡਿਸੀਜ਼ਨ ਸਾਡੇ ਬੱਚਿਆਂ ਲਈ ਬਹੁਤ ਭਵਿੱਖ ਨਿਖਾਰ ਕੇ ਲੈ ਕੇ ਆਉਂਦਾ ਆ। ਸੋ ਇਹ ਡਿਸੀਜ਼ਨ ਸਾਨੂੰ ਲੈਣਾ, ਮਜ਼ਬੂਤ ਬਣਾਉਣਾ, ਤਾਂ ਕਿ ਸਾਡੇ ਬੱਚਿਆਂ ਨੂੰ ਇੱਕ ਚੰਗਾ ਰਾਹ ਚੁਣਨ ਦੇ ਵਿੱਚ ਮਦਦ ਮਿਲ ਸਕੇ। ਅਤੇ ਗੁਰੂ ਦੇ ਲੜ ਲਾਉਣਾ ਵੀ ਬਹੁਤ ਚੰਗੇ ਭਾਗਾਂ ਦੀ ਗੱਲ ਹੁੰਦੀ ਹੈ, ਕਿਉਂਕਿ ਕਈ ਵਾਰ ਚੰਗੇ ਭਾਗਾਂ ਸਦਕਾ ਹੀ ਸਾਨੂੰ ਗੁਰੂਆਂ ਦੇ ਲੜ ਲੱਗਣ ਦੀ ਜਿਹੜੀ ਸਿੱਖਿਆ ਉਹ ਪਰਮਾਤਮਾ ਵੱਲੋਂ ਹੀ ਮਿਲਦੀ ਹੈ। ਜਿਵੇਂ ਕਿ ਭੱਜਣਾ ਨਹੀਂ ਮੈਂ ਆਪਣੀ ਗੱਲ ਤੋਂ, ਬਸ ਪੈ ਜਾਣਾ ਆਪਣੇ ਰਾਹ, ਨਾਮ ਜਪਣ ਦੀ ਕਰ ਰਿਹਾ ਕੋਸ਼ਿਸ਼, ਕਾਸ਼ ਗੁਰੂ ਕਬੂਲ ਕਰ ਲਵੇ ਮੇਰੇ ਸਾਹ। ਬਹੁਤ ਸਾਰੇ ਇਨਸਾਨਾਂ ਨੂੰ ਸਿੱਧਾ ਰਾਹ ਨਹੀਂ ਮਿਲਦਾ, ਪਰ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜੇਕਰ ਤੁਹਾਨੂੰ ਗੁਰੂ ਦੇ ਲੜ ਲਾਉਣ ਲਈ ਆਪਣੇ ਬੱਚਿਆਂ ਲਈ ਇੱਕ ਚੰਗਾ ਰਾਹ ਮਿਲ ਰਿਹਾ ਤਾਂ ਅਪਣਾ ਲੈਣਾ ਚਾਹੀਦਾ ਆ, ਕਿਉਂਕਿ ਇਹੋ ਜਿਹੇ ਰਾਹ ਹਰ ਕਿਸੇ ਨੂੰ ਨਸੀਬ ਨਹੀਂ ਹੁੰਦੇ। ਸੋ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ ਅਤੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਪਣਾ ਡਿਸੀਜ਼ਨ ਸੋਚ ਸਮਝ ਕੇ ਲੈਣਾ ਅਤੇ ਆਪਣੀ ਜ਼ਿੰਦਗੀ ਬਹੁਤ ਕੀਮਤੀ ਹੈ ਅਤੇ ਇਸ ਨੂੰ ਹੋਰ ਖੂਬਸੂਰਤ ਅਤੇ ਕੀਮਤੀ ਬਣਾਉਣ ਲਈ ਜ਼ਰੂਰੀ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਪ੍ਰੋਵਾਈਡ ਕਰਵਾਈ ਜਾਵੇ। ਸੋ ਕਿਉਂ ਨਾ ਅਸੀਂ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਇੱਕ ਚੰਗਾ ਡਿਸੀਜ਼ਨ ਲੈਣ ਦੇ ਵਿੱਚ ਕਾਮਯਾਬ ਹੋ ਸਕੀਏ। ਸੋ ਤੁਹਾਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਇੱਕ ਅੱਜ ਮਜ਼ਬੂਤ ਫੈਸਲਾ ਲੈ ਕੇ ਕਿਸੇ ਵੀ ਨੇੜਲੇ akal acedemy ਦੇ ਵਿੱਚ ਜਾ ਕੇ ਤੁਸੀਂ ਇਸ ਦੀ ਜਾਣਕਾਰੀ ਚੰਗੇ ਤਰੀਕੇ ਨਾਲ ਲੈ ਸਕਦੇ ਹੋ ਅਤੇ ਤੁਹਾਡੇ ਹੋਰ ਜੋ ਵੀ ਕੁਐਸਚਨ ਹੋਣ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਸੋ ਜਾਣਕਾਰੀ ਪੂਰੀ ਮਿਲਣ ਤੋਂ ਬਾਅਦ ਤੁਹਾਡਾ ਡਿਸੀਜ਼ਨ ਲਿਆ ਕਦੇ ਗਲਤ ਨਹੀਂ ਹੋ ਸਕਦਾ। ਇਸ ਗੱਲ ਦੀ ਪੂਰੀ ਭਰੋਸੇਮੰਦ ਤਰੀਕੇ ਨਾਲ ਤੁਸੀਂ ਆਪਣਾ ਫੈਸਲਾ ਲੈ ਸਕਦੇ ਹੋ। ਮੈਂ ਫਿਰ ਇੱਕ ਵਾਰ ਆਖਰ 'ਚ ਕਹਿਣਾ ਚਾਹੂੰਗੀ, ਤੁਹਾਡੇ ਬੱਚਿਆਂ ਦਾ ਭਵਿੱਖ ਤੁਹਾਡੇ ਆਪਣੇ ਹੱਥ ਦੇ ਵਿੱਚ ਆ ਅਤੇ ਤੁਹਾਡਾ ਲਿੱਤਾ ਫੈਸਲਾ ਤੁਹਾਡੇ ਬੱਚਿਆਂ ਨੂੰ ਚੰਗੇ ਰਾਹ ਪਾ ਸਕਦਾ ਆ। ਸੋ ਜ਼ਰੂਰੀ ਨਹੀਂ ਕਿ ਛੋਟੀ ਕਲਾਸਿਸ ਤੋਂ ਹੀ ਸ਼ੁਰੂਆਤ ਕਰਨੀ ਆ। ਤੁਹਾਡਾ ਬੱਚਾ ਕਿਸੇ ਵੀ ਕਲਾਸ ਦੇ ਵਿੱਚ ਹੋਵੇ, ਉਸ ਦੀ ਸ਼ੁਰੂਆਤ ਤੁਸੀਂ ਇੱਕ ਨਵੇਂ ਤਰੀਕੇ, ਨਵੇਂ ਢੰਗ ਦੇ ਨਾਲ ਕਰ ਸਕਦੇ ਹੋ। ਸੋ ਸਿੱਖਣ ਦੀ ਉਮਰ ਕਦੇ ਵੀ ਖਤਮ ਨਹੀਂ ਹੁੰਦੀ। ਗਿਆਨ ਜਿੱਥੋਂ ਲੈ ਲਿਆ ਜਾਵੇ ਤਾਂ ਬਹੁਤ ਚੰਗਾ ਹੁੰਦਾ। ਕਹਿੰਦੇ ਆ, ਦੀਵਾ ਭਾਵੇਂ ਹਜ਼ਾਰ ਸਾਲ ਪੁਰਾਣਾ ਕਿਉਂ ਨਾ ਹੋਵੇ, ਚਾਨਣ ਕਰਦਾ ਰਹਿੰਦਾ। ਸੋ ਆਪਣੇ ਬੱਚਿਆਂ ਦੇ ਭਵਿੱਖ ਦੇ ਵਿੱਚ ਚਾਨਣ ਕਰਨ ਲਈ ਡਿਸੀਜ਼ਨ ਤੁਹਾਡਾ ਪੇਰੈਂਟਸ ਦਾ ਆ। ਹੋਪ ਕਰਦੀ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ ਅਤੇ ਤੁਸੀਂ ਆਪਣਾ ਡਿਸੀਜ਼ਨ ਲੈਣ ਦੇ ਵਿੱਚ ਉਸ ਪਰਮਾਤਮਾ 'ਤੇ ਵਿਸ਼ਵਾਸ ਕਰਕੇ ਪੱਕਾ ਮਜ਼ਬੂਤ ਫੈਸਲਾ ਲੈ ਕੇ ਆਪਣੇ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਕਿ ਕੱਲ੍ਹ ਨੂੰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਪਛਤਾਵਾ ਨਾ ਕਰਨਾ ਪਵੇ। Thank you so much video ਨੂੰ ਪੂਰਾ ਦੇਖਣ ਲਈ। ਰੱਬ ਰਾਖਾ। ਸਤਿਨਾਮ ਸ਼੍ਰੀ ਵਾਹਿਗੁਰੂ।